ਅੱਜ ਮਾਰਨਿੰਗ ਦੇ ਵਿੱਚ ਕਈ ਸਕੂਲਸ ਨੂੰ, ਤਕਰੀਬਨ 6 ਦੇ ਲਗਭਗ ਸਕੂਲ ਕਾਲਜ ਹੈਗੇ, ਜਿੱਥੇ ਥ੍ਰੈਟ ਮੇਲ ਰਿਸੀਵ ਹੋਏ ਸੀਗੇ। ਸਕੂਲ ਐਂਡ ਕਾਲਜ ਐਡਮਿਨਿਸਟ੍ਰੇਸ਼ਨ ਵੱਲੋਂ ਇਤਲਾਹ ਆਈ ਸੀਗੀ। ਅਕੋਰਡਿੰਗਲੀ ਇਮੀਡੀਏਟਲੀ ਜਿਹੜਾ ਹੈਗਾ ਗੁਰਦਾਸਪੁਰ ਪੁਲਿਸ ਦੇ ਸੀਨੀਅਰ ਅਫਸਰ ਸਾਹਿਬਾਨ ਅਤੇ SHOs and anti sabotage ਟੀਮਾਂ ਇਮੀਡੀਏਟਲੀ ਰਸ਼ ਕੀਤੀ ਗਈ ਹੈਗੀ। ਇਮੀਡੀਏਟਲੀ ਜਿਹੜਾ ਹੈਗਾ ਉਹਦੇ ਬਾਅਦ ਅਸੀਂ ਪੂਰਾ ਕੋਰਡਨ ਕਰਕੇ ਸਾਰਾ ਸਿਕਿਉਰ ਕੀਤਾ ਹੈਗਾ। ਐਂਡ ਉਹਦੇ ਵਿੱਚ ਬਾਅਦ ਅਸੀਂ ਸਾਰੀ ਜਿਹੜੇ ਕੰਪਾਊਂਡਸ ਹੈਗੇ ਸਕੂਲ ਦੇ, ਉਹ ਪ੍ਰੋਪਰ ਜਿਹੜੇ ਹੈਗੇ ਚੈੱਕ ਅਸੀਂ ਕਰਵਾਏ। ਸਾਡੀ ਜਿਹੜੀ ਐਂਟੀ ਸਬੋਟਾਜ ਟੀਮਸ ਜਿਹੜੇ ਹੈਗੇ ਉਹਦੇ ਰਾਹੀਂ ਚੈੱਕ ਕਰਵਾਏ ਸੀਗੇ। ਕਿਸੇ ਵੀ ਤਰੀਕੇ ਦਾ ਕੋਈ ਵੀ ਸਸਪੀਸ਼ੀਅਸ ਜਿਹੜੀ ਐਕਟੀਵਿਟੀ ਹੈ ਉਹ ਰਿਪੋਰਟ ਨਹੀਂ ਹੋਈ ਹੈ। ਟੋਟਲੀ ਜਿਹੜਾ ਹੈਗਾ ਫੇਕ ਜਿਹੜਾ ਹੈਗਾ ਪਾਇਆ ਗਿਆ ਹੈਗਾ। ਐਂਡ ਸਾਡੀ ਜਿਹੜੀ, ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ 26 ਜਨਵਰੀ ਨੂੰ ਲੈ ਕੇ ਸਾਡੇ ਜਿਹੜੇ ਗੁਰਦਾਸਪੁਰ ਪੁਲਿਸ ਦੇ ਅਰੇਂਜਮੈਂਟ ਆਲਰੇਡੀ ਇਨ ਪਲੇਸ ਹੈਗੇ, ਤਾਂ ਕਿਸੇ ਨੂੰ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਬੇਸਿਕਲੀ ਸ਼ਰਾਰਤੀ ਅਨਸਰਾਂ ਦੁਆਰਾ ਇਹੋ ਜਿਹੀ ਜਿਹੜੀ ਐਕਟੀਵਿਟੀ ਕੀਤੀ ਗਈ ਹੈ, ਇਸ ਸੰਬੰਧ ਦੇ ਵਿੱਚ ਜਿਹੜੀ ਹੈਗੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਸੀਂ ਜੀ ਅਥੈਂਟਿਸਿਟੀ ਵੀ ਚੈੱਕ ਕਰ ਰਹੇ ਹਾਂ ਕਿ ਮੇਲ ਕਿਹਦੇ ਦੁਆਰਾ ਭੇਜਿਆ ਗਿਆ ਐਂਡ ਅਸੀਂ ਅਪਰੋਪਰੀਏਟ ਜਿਹੜਾ ਐਕਸ਼ਨ ਲਵਾਂਗੇ।
ਸਰ, ਹੋ ਸਕਦਾ 26 ਜਨਵਰੀ ਕਰਕੇ ਇਹੋ ਜਿਹੀਆਂ
ਦੇਖੋ, ਮੈਂ ਤੁਹਾਨੂੰ ਫॉर your information also ਕਿ ਵੀ ਜਿਹੜਾ ਸਚ ਕਾਈਂਡ ਆਫ ਮੇਲ ਨਾ ਕਿ ਗੁਰਦਾਸਪੁਰ ਦੇ ਵਿੱਚ, ਉਹ ਬਾਕੀ ਜਗ੍ਹਾ ਵੀ ਰਿਸੀਵ ਹੋਈ ਹੈ। ਬਾਕੀ ਜਗ੍ਹਾ ਵੀ ਜਿਹੜੀ ਹੈਗੀ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਵੀ ਜਿਹੜਾ ਹੈਗਾ ਮੇਲ ਦੇ ਸੇਮ ਤਰੀਕੇ ਦਾ ਮੇਲ ਆਇਆ ਸੀਗਾ। ਐਂਡ ਉਹ ਵੀ ਜਿਹੜਾ ਹੈਗਾ ਉਹਨਾਂ ਦਾ ਵੀ ਜਿਹੜੀ ਹੈਗੀ ਹੋਕਸ ਜਿਹੜਾ ਹੈ, ਝੂਠ ਹੈ, ਉਹ ਸਾਬਤ ਹੋਇਆ। ਕਿਸੇ ਵੀ ਤਰੀਕੇ ਦੀ ਕੋਈ ਵੀ ਐਕਟੀਵਿਟੀ ਕਿਤੇ ਵੀ ਰਿਪੋਰਟ ਨਹੀਂ ਹੋਈ।
ਸਰ, ਮੇਲ ਦੇ ਵਿੱਚ ਕਿਸੇ ਬੰਦੇ ਦਾ ਜ਼ਿਕਰ ਕੀਤਾ ਗਿਆ ਕਿ ਸੰਗਠਨ ਦਾ ਜ਼ਿਕਰ ਕੀਤਾ ਗਿਆ ਜੀ?
ਦੇਖੋ, ਉਹ ਤਾਂ that is, ਤੁਹਾਨੂੰ ਪਤਾ ਹੈਗਾ ਕਿ ਸੈਂਸਿਟੀਵਿਟੀ ਨੇਚਰ ਨੂੰ ਦੇਖ ਕੇ ਉਹ ਸਾਡੇ ਨਾਲ ਤਾਂ ਅਸੀਂ ਤੁਹਾਡੇ ਨਾਲ ਡਿਟੇਲ ਨਹੀਂ ਕਰ ਸਕਦੇ, ਸ਼ੇਅਰ ਨਹੀਂ ਕਰ ਸਕਦੇ। ਬਾਕੀ ਅਸੀਂ ਉਹਦੇ 'ਚ ਇਨਵੈਸਟੀਗੇਸ਼ਨ ਕਰ ਰਹੇ ਹਾਂ, ਅਸੀਂ ਵਰਕ ਕਰ
ਸਰ, ਸਕੂਲ ਮੈਨੇਜਮੈਂਟ ਨੂੰ ਕੀ ਕਿਹਾ ਗਿਆ? ਛੁੱਟੀ ਕਰਨ ਵਾਸਤੇ ਕਿਹਾ ਗਿਆ ਜਾਂ ਰੂਟੀਨ ਸਕੂਲ ਲੱਗਣ?
ਦੇਖੋ, ਉਹ ਸਾਡੇ ਵੱਲੋਂ ਕੋਈ ਇੰਸਟਰਕਸ਼ਨ ਪਾਸ ਨਹੀਂ ਹੈ। ਅਸੀਂ ਤਾਂ ਪੂਰਾ ਜਿਹੜਾ ਹੈਗਾ, ਕਿਉਂਕਿ ਅੱਜ ਸਾਨੂੰ ਪਤਾ ਚੱਲਿਆ ਕਿ ਬਸੰਤ ਪੰਚਮੀ ਕਰਕੇ ਕਈ ਸਕੂਲਾਂ ਦੇ ਵਿੱਚ ਛੁੱਟੀ ਆਲਰੇਡੀ ਸੀਗੀ। ਤਾਂ ਬਾਕੀ ਅਸੀਂ ਜਿਹੜਾ ਹੈਗਾ ਨਵੋਦਿਆ ਵਿਦਿਆਲਿਆ, ਜਿਹੜਾ ਕਿ ਇੱਕ ਰੈਜ਼ੀਡੈਂਸ਼ੀਅਲ ਸਕੂਲ ਹੈਗਾ, ਉੱਥੇ ਵੀ ਅਸੀਂ ਜਿਹੜਾ ਹੈਗਾ ਪ੍ਰੋਪਰ ਜਿਹੜੀ ਹੈਗੀ ਐਂਟੀ ਸੈਬੋਟੇਜ ਚੈੱਕ ਕੀਤਾ ਗਿਆ, ਕਿਸੇ ਵੀ ਤਰੀਕੇ ਦੀ ਕੋਈ ਐਕਟੀਵਿਟੀ ਨਹੀਂ ਹੈ। ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਜੀ। ਗੁਰਦਾਸਪੁਰ ਪੁਲਿਸ, ਪੰਜਾਬ ਪੁਲਿਸ ਜਿਹੜੀ ਹੈਗੀ, ਪੰਜਾਬ ਸਰਕਾਰ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ ਹੈ, ਪੂਰੀ ਜਿਹੜੀ ਹੈਗੀ ਚੁਸਤ ਔਰ ਦਰੁਸਤ ਹੈਗੀ। ਕਿਸੇ ਵੀ ਤਰੀਕੇ ਦਾ ਕੋਈ ਵੀ ਘਟਨਾ ਹੁਣ ਅੰਜਾਮ ਨਹੀਂ ਦੇਣ ਦਿੱਤੀ ਜਾਏਗੀ। ਤੇ ਪੁਲਿਸ ਦੀ ਜਿਹੜੀ ਅਲਰਟਨੈਸ ਹੈ, ਉਹ ਤੁਸੀਂ ਦੇਖ ਵੀ ਸਕਦੇ ਹੋ ਕਿ ਗੈਂਗਸਟਰਾਂ ਤੇ ਬਾਹਰ ਜਿਹੜਾ ਐਕਸ਼ਨ ਹੈ ਉਹ ਸਾਡਾ ਚੱਲ ਰਿਹਾ ਹੈ। ਐਂਡ ਉਸੇ ਲੜੀ ਦੇ ਵਿੱਚ ਸਾਡਾ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਹੈ, ਉਹ ਵੀ ਚੱਲ ਰਹੀ ਹੈ। ਤੋ ਅਗੇਨ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹੋ ਜਿਹੀ ਜਿਹੜੀ ਹੈਗੀ ਅਫਵਾਹ ਤੇ ਧਿਆਨ ਨਾ ਦੇਣ, ਸੋਸ਼ਲ ਮੀਡੀਆ ਤੇ ਹੈ। ਐਂਡ ਅਸੀਂ ਤੁਹਾਡੇ ਰਾਹੀਂ ਵੀ ਸਾਰਿਆਂ ਨੂੰ ਹੈ ਕਿ ਤੁਸੀਂ ਵੀ ਵੱਖ-ਵੱਖ ਸਾਰਿਆਂ ਨੂੰ ਕਮਿਊਨੀਕੇਟ ਕਰੋ, ਸੋ that ਕਿਸੇ ਵੀ ਤਰੀਕੇ ਦਾ ਕੋਈ ਵੀ ਮਿਸਕਮਿਊਨੀਕੇਸ਼ਨ ਪਬਲਿਕ ਨੂੰ ਨਾ ਹੋਵੇ।